ਸਤਿ ਸ੍ਰੀ ਅਕਾਲ ਦੋਸਤੋ, Bhandari Car Bazar ਦੀ ਅਗਲੀ ਵੀਡੀਓ ਲਿਆਏ। ਜਿਹੜੀ ਗੱਡੀ ਕੋਲੇ ਮੈਂ ਖੜਿਆ, ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ ਕਿ ਤੁਹਾਨੂੰ ਕਿਹੜੀਆਂ ਗੱਡੀਆਂ ਦਿਖਾਉਣ ਲੱਗਿਆ। ਆਹ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਬਾਈ ਜੀ ਆਪਾਂ ਇਨੋਵਾ ਕ੍ਰਿਸਟਾ ਤੇ XUV 500, ਦੋਨੇ 7 ਸੀਟਰ ਗੱਡੀਆਂ ਨੇ ਤੇ ਦੋਨੇ ਧੱਕੜ ਇੰਜਨ ਵਾਲੀਆਂ ਕਾਰਾਂ ਨੇ। ਤੇ ਵੀਡੀਓ ਦੇ ਵਿੱਚ ਤੁਹਾਨੂੰ ਆਫਰ ਦੇਣੇ ਆ, ਆਫਰ ਬਹੁਤ ਹੀ ਵਧੀਆ, ਪਰ ਆਫਰ ਦੇਖਣ ਦੇ ਲਈ ਤੁਹਾਨੂੰ ਪੂਰੀ ਵੀਡੀਓ ਦੇਖਣੀ ਪੈਣੀ ਆ। ਅਸੀਂ ਵਿੱਚ ਵਿਚਾਲੇ ਜੇ ਆਫਰ ਦਵਾਂਗੇ। ਕਈ ਬਾਈ ਨਾ ਸਟਾਰਟਿੰਗ ਤੋਂ ਦੇਖ ਕੇ ਅਗਲਾ ਕਹਿੰਦਾ ਆਫਰ ਮਿਲ ਗਿਆ, ਚਲੋ ਹੁਣ ਉੱਥੇ ਚੱਲਦੇ ਆ।
ਬਿਲਕੁਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਜੀ।
ਜੀ, ਤੇ ਫਿਰ ਦੱਸੋ ਜੀ, ਆਫਰ ਆਪਾਂ ਬਾਅਦ 'ਚ ਹੀ ਦੱਸਦੇ ਹਾਂ ਨਾ।
ਨਹੀਂ ਜੀ, ਆਫਰ ਕਰਦੇ ਨਾਲੇ ਗੱਲਾਂ ਕਰਦੇ ਨਾਲੇ ਕਾਰਾਂ ਦਿਖਾਉਂਦੇ ਆ, ਨਾਲੇ ਹੌਲੀ ਹੌਲੀ ਆਫਰ ਵੀ ਬੋਲ ਦਾਂਗੇ।
ਹਾਂ ਜੀ ਜੀ ਜੀ।
ਠੀਕ ਹੈ ਜੀ। ਸਾਡੇ ਵੀਰ ਕਹਿੰਦੇ ਸੀ ਵੀ ਨੋਵਾ ਚਾਹੀਦੀ ਆ, ਪਰ ਨੋਵਾ ਚਾਹੀਦੀ ਇਦਾਂ ਦੀ ਆ ਵੀ 100 ਕਾਰ 'ਚ ਖੜੀ ਹੋਵੇ ਤੇ ਇਹਨੂੰ ਕੋਈ ਨਿੰਦਕ ਨਾ ਜਾਵੇ।
ਨਿੰਦ ਕੇ ਨਾ ਜਾਵੇ।
ਠੀਕ ਹੈ ਜੀ।
ਹਾਂ,
ਹੁਣ ਆਪਾਂ ਆਪਣੇ ਵੀਰ ਵਾਸਤੇ ਇਦਾਂ ਦੀਆਂ ਕਾਰਾਂ ਲੈ ਕੇ ਆਏ ਹਾਂ ਜੀ।
ਲਓ ਜੀ, ਕਰੋ ਦਰਸ਼ਨ ਕਰੋ।
2017 ਮਾਡਲ ਨੋਵਾ ਕ੍ਰਿਸਟਾ ਜੀ ਮਾਡਲ।
ਜੀ।
ਠੀਕ ਹੈ ਜੀ। ਔਰ ਬੰਪਰ ਟੂ ਬੰਪਰ ਲਿਖ ਕੇ ਗਾਰੰਟੀ ਮਿਲੂਗੀ, ਜੇ ਬੰਪਰ ਪੇਂਟ ਨਿਕਲੇ ਕਾਰ ਵਾਪਸ, ਜੇ ਮੀਟਰ ਬੈਕ ਨਿਕਲੇ ਤਾਂ ਵੀ ਵਾਪਸ। ਔਰ ਕਾਰ ਦਾ ਨੰਬਰ ਦੇਖੋ ਕਿੰਨੇ ਦਾ ਲੱਗਾ ਜੀ,
ਹਾਂ, ਕੀ ਬਾਤ ਹੈ, 0012, 1 ਲੱਖ ਪਲੱਸ ਵਾਲਾ ਨੰਬਰ।
12। ਬਿਲਕੁਲ ਜੀ। ਔਰ ਉਸ ਤੋਂ ਬਾਅਦ ਅਲਾਏ ਦੇਖੋ ਕਿੰਨੇ ਮਹਿੰਗੇ ਲੱਗੇ ਜੀ।
ਅਲਾਏ ਵੀ ਪੂਰੇ ਜ਼ਬਰਦਸਤ। ਕੀ ਬਾਤ ਹੈ।
ਹੁਣ ਸੀਟ ਕਵਰ ਦੇਖੋ ਕਿੰਨੇ ਮਹਿੰਗੇ ਲੱਗੇ,
ਆਏ ਹਾਏ, ਸਾਰਾ ਕੁਝ ਮਹਿੰਗਾ ਮਹਿੰਗੀ ਲਾ ਰੱਖਿਆ। ਕਰੋ ਜੀ ਚੈੱਕ।
ਵੁਡਨ ਦੇਖੋ ਕਿੰਨੀ ਸੋਹਣੀ ਲੱਗੀ।
ਇਹ ਤਾਂ ਫਿਰ ਉਹ ਗੱਲ ਹੋ ਗਈ ਨਾ, ਜਿਵੇਂ ਕਬੱਡੀ ਦੇ ਵਿੱਚ ਨਹੀਂ ਕਹਿੰਦੇ ਵੀ ਦਰਸ਼ਨੀ ਸਰੀਰ, ਵੀ ਇਹ ਦਰਸ਼ਨੀ ਕਾਰਾਂ ਹੈ।
ਬਿਲਕੁਲ ਜੀ। ਉਹ ਲੱਭਦੇ ਵੀ ਸਾਡਾ ਭਲਵਾਨ ਵੀਰ ਕੋਈ ਚੰਗਾ ਸੋਹਣਾ ਹੀ ਆਵੇ ਤੇ ਅੱਜ ਪਤਾ ਲੱਗ ਜੂ ਰੇਟ ਕਿੱਦਾਂ ਪੈਂਦੀ ਆ।
ਹਾਂ, ਸਹੀ ਗੱਲ ਆ
ਇਹੀ ਹੈ ਜੀ, ਨਾਮ ਪਹਿਲੇ, ਸਾਰੀ ਰੀਜਨਲ।
ਜੀ।
ਠੀਕ ਹੈ ਜੀ। ਰੀਜਨਲ 50,000 ਕਿਲੋਮੀਟਰ ਕਾਰ ਚੱਲੀ।
ਸਿਰਫ।
ਹੁਣ ਆਪਾਂ ਤੁਹਾਨੂੰ ਇੰਜਨ ਦੀ ਕੰਡੀਸ਼ਨ ਵੀ ਦਿਖਾ ਦਿੰਦੇ ਹਾਂ, ਚਾਬੀਆਂ ਵੀ ਦੋਨੋਂ ਨਾਲ ਦੇ ਦਾਂਗੇ।
ਲਓ ਜੀ, ਕਰੋ ਜੀ ਚੈੱਕ।
ਲਓ ਜੀ, ਫੈਂਡਰ ਦੇ ਨਟ, ਬੋਨਟ ਦੇ ਨਟ ਇਦਾਂ ਹੀ ਚੈੱਕ ਕਰ ਲਓ, ਸਾਰੇ ਸਾਰੇ ਸੀਲ।
ਲਓ ਜੀ, ਇੱਧਰ ਵੀ ਕਰੋ ਚੈੱਕ।
ਕੋਈ ਇੰਜਨ ਨੂੰ ਚਾਬੀ ਲੱਗੀ ਹੋਵੇ, ਕੋਈ ਬੋਨਟ ਨੂੰ ਚਾਬੀ ਲੱਗੀ ਹੋਵੇ, ਕਾਰ ਵਾਪਸ। ਠੀਕ ਹੈ ਜੀ।
ਜਮਾ ਨਵੀਂ ਗੱਡੀ
ਬਿਲਕੁਲ ਨਵੀਂ ਕਾਰ, Original 50,000 ਕਿਲੋਮੀਟਰ ਚੱਲੀ ਆ।
ਜੀ।
ਨੰਬਰ ਪੂਰਾ ਬੋਲ ਦਿੰਦਾ ਜੀ ਮੈਂ, PB 65AH 0012। ਜੇ ਤੁਸੀਂ ਕਾਰ ਚਲਾ ਕੇ ਇਹ ਨਾ ਕਹੋ 10,000 ਕਿਲੋਮੀਟਰ ਚੱਲੀ ਕਾਰ ਵਰਗਾ ਚਲਾਵਾ, ਤੇ ਸਾਨੂੰ ਕਾਰ ਵੇਚਣ ਦਾ ਮਜ਼ਾ ਹੀ ਨਹੀਂ ਆਉਣਾ।
ਹਾਂ
ਇਹ ਲਿਖ ਕੇ ਚੀਜ਼ ਮਿਲੂਗੀ ਵੀ ਜੇ ਬੰਦਾ ਕਹਦੇ ਭਾਜੀ ਮੈਂ 100 ਕਿਲੋਮੀਟਰ ਸਫ਼ਰ ਕਰਕੇ ਆਇਆ ਪਰ ਗੱਡੀ ਟੋਇਆਂ 'ਚ ਵੀ ਮਾਰ ਕੇ ਚੂੰ ਦੀ ਆਵਾਜ਼ ਨਹੀਂ ਆਈ, ਫੇਰ ਆਉਂਦਾ ਸਵਾਦ ਕਾਰ ਵੇਚਣ ਦਾ।
ਹਾਂ, ਫੇਰ ਸਵਾਦ ਆਉਂਦਾ।
ਸਾਨੂੰ ਵੇਚਣ ਦਾ ਆਉਂਦਾ, ਤੁਹਾਨੂੰ ਖਰੀਦਣ ਦਾ ਆਊਗਾ।
ਬਿਲਕੁਲ ਜੀ।
ਠੀਕ ਹੈ ਜੀ। 50,000 ਕਿਲੋਮੀਟਰ ਕਾਰ ਚੱਲੀ, ਦੂਜੇ ਮਹੀਨੇ ਦੀ ਕਾਰ ਹੈ ਜੀ, ਪਹਿਲੇ ਨਾਂ ਤੇ ਆ। ਇਹ ਆਪਣੇ ਵੀਰਾਂ ਨੂੰ ਇੱਕੋ ਹੀ ਗੱਲ, 13,30,000 ਰੁਪਏ ਦੀ ਕਾਰ ਦੇ ਦਾਂਗੇ। 17 ਮਾਡਲ, ਲਿਖ ਕੇ ਗਰੰਟੀ ਮਿਲੂਗੀ ਸਾਰੀਆਂ ਚੀਜ਼ਾਂ ਦੀ।
ਲਓ ਜੀ,
ਕੋਈ ਐਕਸਟਰਾ ਕਮਿਸ਼ਨ ਨਹੀਂ। ਘੁੰਮੋ ਜੀ ਸਰ ਕਾਰ ਦੇ ਦੁਆਲੇ, ਦੇਖੋ ਤਾਂ ਕਾਰ ਦੀ ਬੋਡੀ ਲਾਈਨ ਕੀ ਕਹਿੰਦੀ ਆ।
13,30,000 ਦੀ ਮਿਲ ਜੂਗੀ।
13,30,000 ਦੀ ਕਾਰ ਦਵਾਂਗੇ। ਇਹ ਨਹੀਂ ਵੀ ਦੂਜੇ ਨਾਂ ਤੇ ਕਾਰ ਆ, ਇਹ ਤੀਜੇ ਨਾਂ ਤੇ ਕਾਰ ਆ, 2 ਲੱਖ ਚੱਲੀ, ਮੀਟਰ 50,000 ਤੇ ਖੜਾ, ਐਦਾਂ ਦਾ ਕੋਈ ਰੌਲਾ ਨਹੀਂ ਹੋਊਗਾ।
ਤੇ ਜੇ ਤੁਸੀਂ ਬਾਈ ਜੀ ਲੋਨ ਕਰਾਉਣਾ, ਤੁਹਾਡੀ ਪ੍ਰੋਫਾਈਲ ਬੈਸਟ ਆ, ਤਾਂ 1,30,000 ਲਿਆਇਓ 10% ਗੱਡੀ ਦਾ।
ਮੈਂ ਕਿਹਾ ਜੀ 1.5 ਲੱਖ ਰੁਪਏ ਨਾਲ ਹੱਸ ਕੇ ਹੀ ਸਰਦਾ।
ਲਓ ਜੀ, ਤੇ ਅੱਗੇ ਫੇਰ ਕ੍ਰਿਸਟਾ।
ਲਓ ਜੀ, ਹੁਣ ਆ ਗਈ ਇਹ ਕਾਰ 2020 ਮਾਡਲ, ਸਿਰਫ 43,000 ਕਿਲੋਮੀਟਰ ਕਾਰ ਚੱਲੀ।
43,000 ਚੱਲੀ,
43,000 ਕਿਲੋਮੀਟਰ ਕਾਰ ਚੱਲੀ ਹੈ ਜੀ। ਇਹ ਵੀ 2.4। ਦੇਖੋ 2.4 ਕਿਉਂ ਕਿਹਾ ਜਾਂਦਾ?
ਹਾਂ,
2.4 ਵਾਲੀ ਇੰਜਨ ਦੀ ਐਵਰੇਜ ਵੱਧ ਹੁੰਦੀ।
ਐਵਰੇਜ ਵੱਧ ਹੋ ਜਾਂਦੀ ਹੈ,
2.8 ਆਪਾਂ ਜਦੋਂ ਕਾਰ ਲੈਂਦੇ, ਉਹਦੀ ਐਵਰੇਜ ਬਹੁਤ ਘੱਟ ਜਾਂਦੀ, ਪਿਕਅਪ ਵੱਧ ਜਾਂਦੀ।
ਪਿਕਅਪ ਬਣ ਜਾਂਦੀ। ਹਾਂ
ਇਸ ਕਰਕੇ ਹਰ ਬੰਦਾ ਚਾਹੁੰਦਾ ਮੈਨੂੰ ਤੇਲ ਦਾ ਖਰਚਾ ਮੇਰਾ ਘੱਟ ਹੋ ਜਾਏ।
ਜੀ ਜੀ। ਬਾਕੀ 2.4 ਇੰਜਨ ਕਿਹੜਾ ਛੋਟਾ ਬਾਈ ਜੀ।
2.4 ਇੰਜਨ ਆ ਜੀ, 20 ਮਾਡਲ ਆ, 11ਵੇਂ ਮਹੀਨੇ ਦੀ ਆ ਤੇ 11ਵੇਂ ਮਹੀਨੇ ਤੱਕ ਫੁੱਲ ਇੰਸ਼ੋਰੈਂਸ ਆ ਤੇ ਪਹਿਲੇ ਨਾਂ ਤੇ ਕਾਰ ਆ।
ਹਾਂ ਜੀ।
ਇਹ ਫਰਕ ਆ। ਕਈ ਬੰਦੇ ਕਹਿੰਦੇ ਭਾਜੀ ਉਹ ਮੈਂ ਵੀਡੀਓ ਦੇਖੀ ਸੀ, ਉਹਦੇ ਵਿੱਚ ਤਾਂ ਉਹਨਾਂ ਨੇ 11 ਲੱਖ ਕਿਹਾ ਸੀ, ਪਰ ਉੱਥੇ ਉਹਨਾਂ ਨੇ ਕਿਲੋਮੀਟਰ ਥੋੜ੍ਹਾ ਦੱਸੇ ਸੀ ਕਿੰਨੇ ਚੱਲੇ ਆ।
ਹਾਂ ਹਾਂ
ਉਹ ਤੁਹਾਨੂੰ ਉੱਥੇ ਪਹੁੰਚ ਕੇ ਪਤਾ ਲੱਗਣਾ ਜਦੋਂ 1.5 ਕਿ 2 ਲੱਖ ਚੱਲੇ ਆ, ਕਿ ਤੀਜੇ ਨਾਂ ਤੇ ਕਾਰ ਆ, ਕਿ ਦਿੱਲੀ ਨੰਬਰ ਕੱਟ ਕੇ ਲੱਗਾ ਆ।
ਹੂੰ ਜੀ।
ਇਹੀ ਫਰਕ ਆ। ਭੰਡਾਰੀ ਕਾਰ ਬਾਜ਼ਾਰ ਦੀ ਕਾਰ ਮਹਿੰਗੀ ਹੋਊਗੀ, ਚੀਜ਼ ਨਹੀਂ ਮਾੜੀ ਹੋਊਗੀ।
ਹੂੰ ਹਾਂ
ਨਾ ਤਾਂ ਕੱਟੇ ਨੰਬਰ ਮਿਲਣਗੇ ਤੇ ਨਾ ਮੀਟਰ ਬੈਕ ਕਿਤੇ ਮਿਲਣਗੇ।
ਠੀਕ ਹੈ।
ਔਰ ਸਾਰੀ ਕਾਰ ਓਰੀਜਨਲ, ਸਿਰਫ ਬੰਪਰਾਂ ਦਾ ਕੋਈ ਕੋਨਾ ਪੇਂਟ ਕਹਿ ਸਕਦਾ, ਪਰ ਹੈ ਨਹੀਂ।
ਹੂੰ
ਕਿਉਂ ਨਹੀਂ ਹੈ? ਵੀ ਸਾਡੇ ਵੀਰ ਨੇ ਆਹ ਦੇਖੋ ਟੇਪਿੰਗ ਕਰਾ ਕੇ ਰੱਖੀ ਆ।
ਹੂੰ
ਤਾਂ ਵੀ ਮੈਂ ਤੁਹਾਨੂੰ ਕਹਿੰਦਾ ਵੀ ਹੋ ਸਕਦਾ,
ਹੋ ਸਕਦਾ।
ਇਸ ਕਰਕੇ ਵੀ ਕੱਲ੍ਹ ਨੂੰ ਤੁਸੀਂ ਮੈਨੂੰ ਲਾਂਭਾ ਨਾ ਦੇ ਦਿਓ।
ਬੰਪਰ ਤਾਂ ਭਾਜੀ ਵੈਸੇ ਹੀ ਹੋ ਜਾਂਦੇ ਆ।
ਨਾਰਮਲ ਆ ਸਰ ਬੰਪਰ ਤਾਂ ਕੋਈ ਤੁਸੀਂ ਗੱਡੀ ਖੜੀ ਕੀਤੀ, ਕੋਈ ਸਾਈਕਲ, ਕੋਈ ਸਕੂਟਰ, ਕੋਈ ਰਿਕਸ਼ੇ ਵਾਲਾ ਖਹਿ ਹੀ ਜਾਂਦਾ।
ਖਹਿ ਜਾਂਦਾ ਜੀ, ਖਹਿ ਜਾਂਦਾ।
ਪਰ ਫਿਰ ਵੀ ਆਪਾਂ ਤੁਹਾਨੂੰ ਕਹਿੰਦੇ ਬੰਪਰ ਹਮੇਸ਼ਾ ਇੱਥੋਂ ਹੀ ਪੇਂਟ ਕਰਾਇਆ ਜਾਂਦਾ, ਇੱਥੋਂ ਨਹੀਂ ਕਰਾਇਆ ਜਾਂਦਾ, ਕਿਉਂਕਿ ਸਕ੍ਰੈਚ ਜਦੋਂ ਲੱਗੂਗਾ ਸਾਈਡਾਂ ਦੇ ਕਾਰਨਰ ਤੇ ਲੱਗੂਗਾ।
ਹਾਂ, ਫਰੰਟ ਤੋਂ ਤਾਂ ਗੱਡੀ ਲੱਗਦੀ ਨਹੀਂ ਨਾ, ਸਾਈਡਾਂ ਤੇ ਲੱਗਦਾ। ਹਾਂ
ਇਸੇ ਕਰਕੇ ਇਹਦਾ ਵੀ ਕਾਰਨਰ ਟੱਚਿੰਗ ਹੈਗਾ, ਜੇ ਹੋਊਗਾ ਵੀ ਉਹ ਵੀ ਅੱਵਲ ਹੈ ਨਹੀਂ, ਪਰ ਮੈਂ ਤਾਂ ਵੀ ਕਹਤਾ ਜੇ ਬਾਈ ਚਾਂਸ ਕੋਈ ਇੱਕ ਅੱਧਾ ਕਾਰਨਰ ਨਿਕਲ ਸਕਦਾ।
ਜੀ।
ਬੋਡੀ ਲਾਈਨ ਟੋਟਲੀ ਓਰੀਜਨਲ, ਠੀਕ ਹੈ ਜੀ, ਦੋਨੋਂ ਚਾਬੀਆਂ ਨਾਲ, ਪਹਿਲੇ ਨਾਂ ਤੇ ਕਾਰ 11ਵੇਂ ਮਹੀਨੇ ਦੀ ਹੈ ਜੀ। ਠੀਕ ਹੈ, ਇਹ ਕਾਰ ਆਪਾਂ ਦੇ ਦਾਂਗੇ 16,50,000 ਦੀ, 50,000 ਦੀ 20 ਮਾਡਲ ਕਾਰ।
16,50,000 ਦੀ। ਲਓ ਜੀ, ਇਹ ਵੀ ਦਰਸ਼ਨੀ ਕਾਰ ਆ ਭਾਜੀ।
ਕਾਰ ਇੱਕ ਕਾਰਾਂ ਨਵੀਆਂ ਜੀ, ਘੱਟ ਚੱਲੀਆਂ। ਆ ਹੁਣ ਵਾਈਟ ਕਲਰ ਤੇ ਆ ਜਾਂਦੇ ਜੀ।
ਬਹੁਤ ਜੀ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਾਨੂੰ ਚਿੱਟੇ ਰੰਗ ਦੇ ਵਿੱਚ ਕਾਰ ਚਾਹੀਦੀ ਆ, ਤਾਂ ਚਿੱਟੀ ਵੀ ਖੜੀ ਆ ਭਾਜੀ
ਹੁਣ ਆਪਾਂ ਆ ਗਏ ਜੀ 2022 ਮਾਡਲ, ਸਿਰਫ 35,000 ਕਿਲੋਮੀਟਰ ਚੱਲੀ, ਇਹ ਵੀ 2.4 ਤੇ ਨਵੀਂ ਗ੍ਰਿਲ ਵਾਲੀ।
ਜੀ। ਜੀ ਹਾਂ, ਨਵੀਂ ਗ੍ਰਿਲ ਵਾਲੀ, ਠੀਕ ਹੈ।
ਨਵੀਂ ਗ੍ਰਿਲ ਵਾਲੀ ਆ, ਨੰਬਰ ਵੀ ਬਹੁਤ ਵਧੀਆ ਲੱਗਾ, 25 ਤੇ 2 ਹੀ 8।
ਹਾਂ, 5588।
5588, PB 10, ਲੁਧਿਆਣੇ ਦਾ ਨੰਬਰ ਹੈ ਜੀ। ਔਰ ਕਾਰ ਇਦਾਂ ਆ ਜਿੱਦਾਂ 25 ਮਾਡਲ ਕਾਰ ਹੁੰਦੀ। ਤੁਸੀਂ ਘੁੰਮ ਕੇ ਕਾਰ ਦੇ ਆਲੇ ਦੁਆਲੇ ਦੇਖੋ, ਆਟੋਮੈਟਿਕ ਦੇ ਵਿੱਚ 2.4, ਕਿਉਂਕਿ ਆਟੋਮੈਟਿਕ ਕਾਰ ਇਸ ਟਾਈਮ ਬੰਦ ਹੋਈ ਕਰਕੇ ਕਾਰ ਬਹੁਤ ਘੱਟ ਲੱਭਦੀ ਆ।
25 ਮਾਡਲ ਦੀ ਤਰ੍ਹਾਂ।
ਔਰ ਅਸੀਂ ਜੇ ਸੱਜਣਾ ਕੋ ਕਾਰ ਲਈ ਨਾ, ਉਹਨਾਂ ਨੇ ਇਦਾਂ ਸਾਂਭੀ ਆ ਜਿੱਦਾਂ ਵੀ ਐਂ ਤਸੱਲੀ ਨਾਲ, ਮਤਲਬ ਰੂਹ ਨਾਲ ਖੁਸ਼ ਕਰਕੇ ਚੀਜ਼ ਰੱਖੀ ਆ ਬੰਦੇ ਨੇ। ਆਟੋਮੈਟਿਕ ਦੇ ਵਿੱਚ, ਡੀਜ਼ਲ ਵਰਜਨ ਦੇ ਵਿੱਚ, ਪਹਿਲੇ ਨਾਂ ਤੇ ਕਾਰ, ਸਾਰੀ ਟੋਟਲੀ Original ਔਰ ਨਿੱਕੀ ਮੋਟੀ ਅਸੈਸਰੀ ਵੀ ਕਾਰ ਦੀ ਫੁੱਲ ਲੱਗੀ ਆ। ਜਿੱਦਾਂ ਦੇਖੋ ਡੋਰ ਵਾਈਜ਼ਰ ਲੱਗਿਆ। ਦੇਖੋ, ਇਹ ਚੀਜ਼ਾਂ ਦੇ ਐਕਸਟਰਾ ਖਰਚੇ ਕੀਤੇ ਆ। ਇਹੀ ਚੀਜ਼ਾਂ ਹਰ ਬੰਦੇ ਨੂੰ ਚਾਹੁੰਦਾ ਵੀ ਮੈਨੂੰ ਕੋਈ ਕਾਰ ਖੜ ਕੇ ਪੈਸਾ ਨਾ ਲਾਉਣਾ ਪੈ ਜਾਏ। ਇਹ ਆਪਾਂ ਕਾਰ ਦਵਾਂਗੇ ਤੁਹਾਨੂੰ 22,30,000 ਰੁਪਏ ਦੀ, ਆਟੋਮੈਟਿਕ ਡੀਜ਼ਲ ਵਰਜਨ ਦੇ ਵਿੱਚ, 35,000 ਕਿਲੋਮੀਟਰ ਕਾਰ ਚੱਲੀ। ਹੁਣ ਤੁਹਾਡੀ ਚੌਥੀ ਸਰਵਿਸ 40,000 ਕਿਲੋਮੀਟਰ ਤੁਸੀਂ ਕਰਾਉਣੀ। ਔਰ ਜੇ ਕਾਰ ਦਾ ਕੋਈ ਵੀ ਪੀਸ ਪੇਂਟ ਨਿਕਲੇ, ਬਿਨਾਂ ਝਿਜਕ ਕਾਰ ਵਾਪਸ ਕਰਕੇ ਪੈਸੇ ਲੈ ਜਾਓ।
ਹੋਰ ਕੀ ਚਾਹੀਦਾ ਬਾਈ?
ਕਿਸੇ ਵੀ ਕਾਰ ਦੇ ਉੱਤੇ ਕੋਈ ਕਮਿਸ਼ਨ ਨਹੀਂ ਲਈ ਜਾਊਗੀ, ਪੱਕਾ ਬਿੱਲ ਦਿੱਤਾ ਜਾਊਗਾ।
ਹਾਂ
ਤੁਸੀਂ ਆਪਣੀਆਂ ਕਿਤਾਬਾਂ 'ਚ ਪਾਓ, ਆਪਣੇ ਸੀਏ ਸਾਹਮਣੇ ਪਾਓ, ਜਿੱਦਾਂ ਮਰਜ਼ੀ ਆਪਣੀ ਕਿਤਾਬਾਂ 'ਚ ਪਾਓ।
ਹਾਂ ਜੀ, ਠੀਕ ਹੈ। ਤੇ ਜਿਹੜਾ 5 ਅਗਸਤ ਤੱਕ ਗੱਡੀ ਲੈ ਕੇ ਆਊਗਾ, ਉਹਦੇ ਲਈ ਆਫਰ ਕੀ ਹੈ?
ਉਹਦੇ ਵਾਸਤੇ ਆਫਰ ਇਹ ਆ ਜੀ, ਜੇ ਤੁਸੀਂ ਸਾਡੇ ਕੋਲ Bhandari Car Bazar ਤੋਂ ਕਾਰ ਲੈਂਦੇ ਆ, ਕੋਈ ਲੋਨ ਕਰਾਉਂਦੇ ਆ, ਤੇ ਕੋਈ ਵੀ ਸਾਡੇ ਕੋਲ ਫਾਈਲ ਚਾਰਜਸ ਨਹੀਂ ਲਏ ਜਾਣਗੇ। ਤੇ ਦੂਜੀ ਆਫਰ ਇਹ ਆ, ਚਾਹੇ ਕੈਸ਼ ਲੈ ਲਓ, ਚਾਹੇ ਲੋਨ ਕਰਾ ਲਓ, ਤੇ ਤੁਹਾਨੂੰ ਉਹਦੀ ਆਰਸੀ ਟ੍ਰਾਂਸਫਰ ਫੀਸ ਵੀ ਨਹੀਂ ਲਈ ਜਾਏਗੀ।
ਮਾਫ। ਲਓ ਜੀ।
ਇਸ ਅੱਜ 15 ਤਰੀਕ, ਆਉਣ ਵਾਲੀ 5 ਤਰੀਕ ਤੱਕ ਇਹ ਆ।
ਹਾਂ
ਜੇ ਤੁਸੀਂ ਕਹੋਗੇ ਭਾਜੀ 6 ਹੋ ਗਈ ਆ, ਸਾਨੂੰ ਅੱਜ ਛੱਡ ਦਿਓ, ਉਹ ਚੀਜ਼ਾਂ ਗਲਤ ਹੋ ਜਾਂਦੀਆਂ, ਕਿਉਂਕਿ ਅਸੀਂ ਵੀ ਬੈਂਕ ਤੋਂ ਕੁਝ ਆਫਰਾਂ ਲਈਆਂ ਹੁੰਦੀਆਂ।
ਹਾਂ ਹਾਂ ਜੀ।
ਬੈਂਕ ਨੇ ਜਿਹੜੀ ਡੇਟ ਬੰਨ੍ਹਤੀ, ਉਹਦੇ ਤੱਕ ਜਿੰਨੀਆਂ ਕਾਰਾਂ ਸਾਡੀਆਂ ਡਿਲੀਵਰ ਹੋ ਗਈਆਂ, ਇਹ ਡਿਲੀਵਰੀ ਟਾਈਮ ਆ।
ਹੂੰ ਹੂੰ
ਜੇ ਤੁਸੀਂ ਕਹੋਗੇ 5 ਨੂੰ ਬੁੱਕ ਕਰਾਈ ਤੇ 6 7 ਨੂੰ ਮੈਨੂੰ ਡਿਲੀਵਰੀ ਮਿਲੀ ਆ ਜੀ, ਮੇਰੇ ਪੈਸੇ ਛੱਡ ਦਿਓ, ਉਹ ਮੁਸ਼ਕਲ ਹੋ ਜਾਂਦੀ, ਕਿਉਂਕਿ ਜਿਹੜੀ ਕਾਰ ਡਿਲੀਵਰ ਹੋ ਗਈ ਉਦੋਂ ਬੈਂਕ ਦੇ ਖਾਤੇ ਚੜ੍ਹ ਜਾਂਦੀ।
ਹੂੰ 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 ਅੱਜ ਜਿਹਦਾ ਲੋਨ ਪਾਸ ਹੋ ਗਿਆ ਮਤਲਬ।
ਹਾਂ, ਡਿਲੀਵਰੀ ਟਾਈਮ ਤੁਹਾਡਾ 5 ਤਰੀਕ ਦਾ, 5 ਤਰੀਕ ਤੱਕ ਆਪਣੀ ਕਾਰਾਂ ਦੀ ਡਿਲੀਵਰੀਆਂ ਲਓ ਤੇ ਫਿਰ ਇਹਦਾ ਜੋ ਆਫਰ ਦਾ ਫਾਇਦਾ ਸਾਡੇ ਕੋਲ ਲਗਭਗ 20 ਤੋਂ 25,000 ਰੁਪਇਆ ਤੁਹਾਨੂੰ ਆਫਰ 'ਚ ਬਚੇਗਾ।
ਜੀ ਹਾਂ ਜੀ ਬਿਲਕੁਲ। ਨਾ ਤੁਸੀਂ ਫਾਈਲ ਚਾਰਜਸ ਦੇਣੇ ਆ ਤੇ ਨਾ ਹੀ ਦੇਣੇ ਆ ਆਰਸੀ ਟ੍ਰਾਂਸਫਰ ਦੇ ਖਰਚੇ, ਤੇ ਕਮਿਸ਼ਨ ਤਾਂ ਵੈਸੇ ਹੀ ਨਹੀਂ ਕੋਈ ਲਿਆ ਜਾਂਦਾ।
ਬਿਲਕੁਲ ਜੀ, ਬਿਲਕੁਲ ਕੋਈ ਕਮਿਸ਼ਨ ਨਹੀਂ ਲਿਆ।
ਹਾਂ, ਤਿੰਨ ਫਾਇਦੇ ਹੋ ਰਹੇ ਆ।
ਤਿੰਨ ਫਾਇਦੇ ਆ ਤੁਹਾਨੂੰ। PB 10 51 51, ਇਹ ਵੀ 2.4।
ਲਓ ਜੀ, ਕਰੋ ਚੈੱਕ।
ਨੰਬਰ ਇਹਦਾ ਵੀ ਵਧੀਆ ਜੀ, ਔਰ ਕਾਰ ਸਾਰੀ Original। ਇਹਦੇ ਵੀ ਤੁਸੀਂ ਮੰਨ ਕੇ ਚੱਲਣਾ, ਕਿਉਂਕਿ ਲੁਧਿਆਣਾ ਨੰਬਰ ਕਾਰ ਦਾ ਬੰਪਰ ਟੱਚਿੰਗ ਕੋਨਿਆਂ ਦੇ ਆਉਣੇ ਹੀ ਆਉਣੇ, ਹਰ ਹਾਲਤ 'ਚ ਆਉਣੇ।
ਜੀ ਜੀ।
ਠੀਕ ਹੈ ਜੀ। ਇਹ ਕਾਰ ਚੱਲੀ ਆ ਜੀ 16 ਮਾਡਲ, 96,000 ਕਿਲੋਮੀਟਰ ਕਾਰ ਚੱਲੀ, ਪਹਿਲੇ ਨਾਂ ਤੇ ਕਾਰ ਆ। ਔਰ ਇਹ ਆਪਾਂ ਕਾਰ ਆਪਣੇ ਵੀਰਾਂ ਨੂੰ ਦੇ ਦਾਂਗੇ 13,20,000 ਰੁਪਏ ਦੀ।
13 ਲੱਖ 20,000 ਦੀ।
20,000 ਦੀ। ਟਾਇਰ ਬਿਲਕੁਲ ਨਵੇਂ ਆ, ਪਹਿਲੇ ਨਾਂ ਤੇ ਕਾਰ ਆ।
ਜੀ
ਠੀਕ ਹੈ ਜੀ, ਔਰ ਸੋਹਣੀ ਵਧੀਆ ਕਾਰ ਕਹਿੰਦੇ ਵਾਈਟ ਕਲਰ 'ਚ।
ਜੀ, ਕਰੋ ਚੈੱਕ ਬਈ। ਬਹੁਤ ਵਾਜਬ ਰੇਟ ਦੇ ਵਿੱਚ ਹੈ ਬਾਈ ਜੀ ਆ ਕਾਰ। ਜੇ ਤੁਸੀਂ ਕੰਡੀਸ਼ਨ ਦੇਖੋਗੇ ਨਾ ਕਿ ਲਾਈਟਾਂ ਲੱਗੀਆਂ ਉੱਤੋਂ ਇਦਾਂ ਲਿਸ਼ਕਦੀ ਆ ਜਿੱਦਾਂ ਕਿ ਸ਼ੋਰੂਮ 'ਚ ਖੜੀ ਆ, ਜਮਾ ਨਵੀਂ ਬ੍ਰਾਂਡ ਨਿਊ ਕਾਰ। ਤੇ ਅੱਗੇ ਮਹਿੰਦਰਾ।
ਆਪਾਂ ਮਹਿੰਦਰਾ ਦੀ XUV ਦੱਸੇ ਵੀ ਛੋਟੇ ਬਜਟ 'ਚ ਕੁਝ ਚਾਹੀਦਾ ਆਪਾਂ ਹੁਣ ਤੁਹਾਨੂੰ ਮਹਿੰਦਰਾ ਦੀ XUV ਦਿਖਾਉਂਦੇ 7 ਸੀਟਰ ਦੇ ਵਿੱਚ
ਜੀ। ਜੀ।
ਇਹ ਕਾਰਾਂ ਵਧੀਆ ਤੋਹਫੇ ਆਪਾਂ ਕੋਈ NRI ਦੇ ਘਰੋਂ ਜਾਂ ਕੋਈ ਘੱਟ ਚਲਾਉਂਦਾ, ਕੋਈ ਨੌਕਰੀ ਪੇਸ਼ੇ ਵਾਲਾ ਬੰਦਾ, ਇਹ ਉਹਨਾਂ ਦੇ ਘਰਾਂ ਚੋਂ ਆਪਾਂ ਕਾਰਾਂ ਲੈ ਕੇ ਆਉਂਦੇ ਆ।
ਠੀਕ ਹੈ।
XUV 2015 model ਹੈ ਜੀ।
ਜੀ।
ਉਹ ਕਾਰ ਚੱਲੀ ਸਿਰਫ 43,000।
43,000।
15 ਮਾਡਲ ਕਾਰਾਂ 2-2 ਲੱਖ, 2.5-2.5 ਲੱਖ ਬੈਕ ਦੂਜੇ ਤੀਜੇ ਨਾਮਾਂ ਦੀਆਂ ਕਾਰਾਂ ਉਹ ਆ ਸਸਤੀਆਂ।
ਬਿਲਕੁਲ ਚੱਲ ਜਾਂਦੀਆਂ।
ਜਦੋਂ ਆਪਾਂ ਚਾਹੁੰਦੇ ਵੀ ਮੈਨੂੰ ਕਾਰ ਹੀ ਇਦਾਂ ਦੀ ਮਿਲੀ ਵੀ 100 ਕਾਰ 'ਚ ਖੜੀ ਹੋਵੇ ਤੇ ਮੇਰੀ ਕਾਰ ਵੱਖਰੀ ਨਜ਼ਰ ਆਉਣੀ।
ਬਿਲਕੁਲ।
ਇਹ ਚੀਜ਼ਾਂ ਤਾਂ ਹੀ ਆਉਣੀਆਂ, ਪੈਸੇ ਖਰਚਣ ਲੱਗਿਆਂ ਪਤਾ ਲੱਗ ਜੇ ਵੀ ਪੈਸੇ ਖਰਚੇ ਆ ਤੇ ਚੰਗੀ ਚੀਜ਼ ਤੇ ਲਾਏ।
ਨਹੀਂ, ਜਿਹੜਾ ਵੀਰ ਕਹਿੰਦਾ ਨਾ ਵੀ ਗੱਡੀ ਮਹਿੰਗੀ ਲੱਗ ਰਹੀ ਆ ਸਾਨੂੰ, ਉਹ ਆਪਣੇ ਉੱਪਰ ਹੀ ਲਾ ਕੇ ਦੇਖ ਲੈ। ਮੰਨ ਲਓ
ਸਸਤੀ ਮਿਲਦੀ ਆ, ਲੰਗੜਾ ਘੋੜਾ ਨਹੀਂ ਸਸਤਾ ਮਿਲਦਾ।
ਉਹੀ ਮੈਂ ਕਹਿਣ ਲੱਗਿਆ,
ਜੇ ਲੰਗੜੇ ਘੋੜੇ ਤੇ ਪੈਸੇ ਲਾਓਗੇ ਤੇ ਰੇਸ ਤੇ ਦੌੜਨਾ ਨੇ ਵਿਚਾਰੇ ਨੇ ਕੀ ਆ, ਤੇ ਚੰਗੇ ਤੇ ਲਾਓਗੇ ਤੇ ਮੋਹਰੇ ਸਭ ਤੋਂ ਜਾਊ।
ਨਹੀਂ, ਆਪਾਂ ਉਹੀ ਗੱਲ ਸਮਝਾਉਣ ਲੱਗਿਆ ਵੀ ਤੁਸੀਂ ਮੰਨ ਲਓ ਅੱਜ ਨਵੀਂ ਕਾਰ ਖਰੀਦ ਲਈ, ਤੁਸੀਂ 5 ਸਾਲ ਰੱਖੀ, ਚਲਾਈ ਤੁਸੀਂ 10 ਜਾਂ 20 ਹਜ਼ਾਰ ਹੀ ਆ ਸਿਰਫ, ਤੇ ਜਦੋਂ ਗੱਡੀ ਵੇਚੋਗੇ ਤੁਸੀਂ 5 ਸਾਲ ਪੁਰਾਣੀ ਦੇ ਹਿਸਾਬ ਨਾਲ ਥੋੜੀ ਵੇਚੋਗੇ।
ਬਿਲਕੁਲ ਜੀ, ਬਿਲਕੁਲ ਜੀ, ਤੁਸੀਂ ਆਪਣੀ ਕਾਰ ਦੀ ਕੰਡੀਸ਼ਨ ਨਾਲ ਵੇਚੋਗੇ।
ਤੁਸੀਂ ਕਹੋਗੇ ਮੈਂ ਜੀ ਚਲਾਈਏ 20,000 ਆ, ਗੱਡੀ ਨਵੀਂ ਪਈ ਆ ਉਵੇਂ ਹੀ, ਤੇ ਫਿਰ ਪੈਸੇ
ਇਸੇ ਕਰਕੇ ਅਗਲੇ ਨੇ ਪੈਸੇ, ਅਸੀਂ ਵੀ ਉਹਨੂੰ ਪੂਰੇ ਪੈਸੇ ਦੇ ਕੇ ਆਉਂਦੇ ਆ ਤੇ ਗਾਂਹ ਉਸੇ ਹਿਸਾਬ ਨਾਲ ਤੁਹਾਡੇ ਕੋਲ ਲੈਂਦੇ ਵੀ ਤੁਹਾਨੂੰ ਚੀਜ਼ ਸੋਹਣੀ ਦਈਏ ਤਾਂ ਜੋ 2 4 5 ਸਾਲ ਉਸ ਬੰਦੇ ਨੇ ਨਜ਼ਾਰੇ ਲਏ ਤੇ ਤੁਸੀਂ ਵੀ 5 ਸਾਲ ਨਜ਼ਾਰੇ ਲਓ ਵੀ ਉਹ ਤੁਹਾਨੂੰ ਕਾਰ 'ਚ ਕੋਈ ਖਰਾਬੀ ਨਾ ਆਵੇ। ਤੁਸੀਂ ਆਪੇ ਕਹਿਣਾ ਸਰ ਮੈਂ ਕਾਰ ਲੈ ਕੇ ਗਿਆ ਸੀ, ਚਲਾ ਲਈ ਆ ਜੀ 2-4 ਸਾਲ, ਹੁਣ ਕਰੋ ਚੇਂਜ ਕਰੀਏ, ਦੂਜੀ ਲੈ ਜਾਈਏ। ਜੇ ਪਹਿਲੇ ਥੱਕੀ ਕਾਰ ਲਿਆ ਕੇ ਤੇ ਉੱਤੇ ਵਿਚਾਰੀ ਤੇ ਪੈਸੇ ਲਾ ਲਾ ਕੇ ਤੁਸੀਂ ਸਦਾਈ ਹੋ ਜਾਣਾ, ਫਿਰ ਮੁੜ ਕੇ ਤੁਹਾਨੂੰ ਸਸਤੀ ਲੈਣ ਦਾ ਫਾਇਦਾ ਤਾਂ ਕੋਈ ਹੈ
ਉਹਦਾ ਕੋਈ ਫਾਇਦਾ ਨਹੀਂ, ਜੀ। ਜੀ ਜੀ। ਤੇ ਕਿੰਨੇ ਦੀ ਦੇਣੀ ਹੈ ਗੱਡੀ ਆਪਾਂ?
ਇਹ ਸਰ ਪਹਿਲੇ ਓਨਰ ਕਾਰ ਆ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ 9,40,000।
9,40,000।
ਆਓ ਜੀ, ਹੁਣ ਤੁਸੀਂ ਇਹਦਾ ਇੰਟੀਰੀਅਰ ਦੇਖੋ,
ਕਰੋ ਜੀ ਚੈੱਕ। ਲੈਦਰ ਦੇ ਸੀਟ ਕਵਰ ਜਮਾਂ ਨਵੇਂ, ਕਰੋ ਜੀ ਚੈੱਕ।
W10 sunroof ਵਾਲਾ model, bumper to bumper full car original. ਦੇਖੋ ਜੇ ਬੰਪਰ ਦੇ ਉੱਤੇ ਵੀ ਇੱਕ ਦਾਗ ਆ ਤੇ ਇਹ ਤਰੇੜ ਆ, ਆਪਾਂ ਇਹਨੂੰ ਕਿਉਂ ਨਹੀਂ ਛੇੜਖਾਨੀ ਕੀਤੀ ਵੀ ਕਾਰ ਓਰੀਜਨਲ ਆ ਤੇ ਓਰੀਜਨਲ ਛੱਡਾਂਗੇ। ਜੇ ਮੇਰਾ ਵੀਰ ਕੋਈ ਆਪਣਾ ਡੀਲ ਕਰਦਾ ਆ, ਅਸੀਂ ਉਹਨੂੰ ਇਹ ਰੀਪੇਂਟ ਕਰਾ ਕੇ ਦੇਵਾਂਗੇ ਅਗਲੇ ਦੇ ਸਾਹਮਣੇ ਨਾਲੇ ਉਹਨੂੰ ਪਤਾ ਹੋਵੇ ਮੈਂ ਸਾਰੀ ਕਾਰ ਓਰੀਜਨਲ ਲੈ ਕੇ ਆਇਆ ਤੇ ਆਹ ਕਰਾ ਕੇ ਲਿਆ, ਜਾਂ ਕਰਾਉਣਾ ਕਿ ਨਹੀਂ ਕਰਾਉਣਾ ਉਹਦੀ ਖੁਸ਼ੀ।
ਸਾਹਮਣੇ ਕਰਾ ਦਾਂਗੇ, ਉਹ ਅਗਲੇ ਦੀ ਮਰਜ਼ੀ, ਬਿਲਕੁਲ ਜੀ ਬਿਲਕੁਲ, ਜੀ।
ਸਾਡੇ ਵੱਲੋਂ ਫ੍ਰੀ ਆ ਜੀ।
ਤੇ ਅੱਗੇ ਫੇਰ ਜੀ
ਹੁਣ ਆ ਗਈ, ਇਹ ਆ ਗਈ ਸੀ ਪਹਿਲੇ PB 13 number ਦੀ, ਹੁਣ ਆ ਗਈ PB 8 number ਦੀ।
PB 8 Jalandhar.
PB 8 number ਜੀ, Jalandhar ਦਾ ਜੀ, 2017 ਮਾਡਲ W10।
ਜੀ,
ਠੀਕ ਹੈ ਜੀ। ਇਹ ਵੀ ਕਾਰ ਸਾਰੀ ਓਰੀਜਨਲ ਆ, ਇਹਦਾ ਵੀ ਤੁਸੀਂ ਮੰਨ ਕੇ ਚੱਲਣਾ ਕੋਈ ਬੰਪਰ ਦਾ ਕੋਨਾ ਰੀਪੇਂਟ ਹੋ ਸਕਦਾ, ਪਰ ਹੈ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ। ਕਾਰ ਚੱਲੀ 63,000, ਇੰਸ਼ੋਰੈਂਸ 25/3/26 ਤੱਕ ਹੈਗੀ ਹੈ ਜੀ, ਥਰਡ ਪਾਰਟੀ। ਠੀਕ ਹੈ ਜੀ। ਔਰ ਸਾਰੀ ਕਾਰ ਓਰੀਜਨਲ, ਇੰਟੀਰੀਅਰ ਵਾਈਜ਼ ਵੀ ਕਾਰ ਸੋਹਣੀ। ਠੀਕ ਹੈ ਜੀ। ਦੇਖੋ ਕਾਰ ਬੋਡੀ ਲਾਈਨ ਦੀ ਵੀ ਸੁਥਰੀ ਆ ਨੰਬਰ ਲੋਕਲ ਜਲੰਧਰ ਦਾ PB08DQ 5429।
ਜੀ।
ਔਰ ਟਾਇਰ ਇਹਦੇ ਪੰਜੇ ਨਵੇਂ। ਟਾਇਰਾਂ ਦੀ ਕੰਡੀਸ਼ਨ ਇਹ ਨਹੀਂ ਵੀ ਕੋਈ ਗੁੱਲੀਆਂ ਕਢਾਈਆਂ, ਕੋਈ ਘਸੇ, ਟਾਇਰ ਨਵੇਂ ਸਾਰੇ ਅਪੋਲੋ ਦੇ ਟਾਇਰ ਲੱਗੇ ਆ ਜੀ। ਔਰ ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ 8,70,000 ਰੁਪਏ ਦੀ, 2017 ਮਾਡਲ।
8,70,000 ਦੀ?
ਹਾਂਜੀ, 17 ਮਾਡਲ ਜੀ।
ਠੀਕ ਹੈ ਜੀ। ਇਹ ਵੀ W10 ਹੀ ਹੈ ਨਾ?
ਹਾਂਜੀ, W10 ਜੀ। ਹੁਣ ਆ ਗਈ ਜੀ 2015 ਮਾਡਲ।
ਠੀਕ ਹੈ।
ਔਰ ਇਹ ਚੱਲੀ ਹੈ ਜੀ 67,000।
67,000।
67,000 ਕਿਲੋਮੀਟਰ ਕਾਰ ਚੱਲੀ, 2015 ਮਾਡਲ। ਇਹ ਵੀ ਕਾਰ ਜਿੱਦਾਂ ਉਸ ਕਾਰ ਦੀ ਗਾਰੰਟੀ, ਇਦਾਂ ਹੀ 15 ਮਾਡਲ ਦੀ ਵੀ ਗਾਰੰਟੀ। ਪਹਿਲੇ ਨਾਂ ਤੇ ਕਾਰ, ਟਾਇਰ ਸਾਰੇ ਨਵੇਂ, ਠੀਕ ਹੈ ਜੀ। ਬ੍ਰਿਜਸਟੋਨ ਦੇ ਟਾਇਰ ਲੱਗੇ ਆ ਜੀ, ਤੁਸੀਂ ਚੈੱਕ ਕਰ ਲਓ। ਕੋਈ ਇਹ ਨਹੀਂ ਕੋਈ ਦੇਸੀ ਟਾਇਰ ਲੱਗੇ ਜਾਂ ਕੁਝ ਲੱਗਾ, ਇਦਾਂ ਦਾ ਕੁਝ ਨਹੀਂ। ਸਨਰੂਫ ਵਾਲਾ ਮਾਡਲ, ਪੁਸ਼ ਬਟਨ ਸਟਾਰਟ ਹੈ ਜੀ, ਠੀਕ ਹੈ। ਇਹ ਕਾਰ ਚੱਲੀ ਸਿਰਫ 67,000 ਕਿਲੋਮੀਟਰ, 15 ਮਾਡਲ, ਪਹਿਲੇ ਨਾਂ ਤੇ ਕਾਰ ਹੈ ਜੀ। 6/8/25 ਤੱਕ ਇਹਦੀ ਫੁੱਲ ਇੰਸ਼ੋਰੈਂਸ ਹੈ ਜੀ, ਯਾਨੀ ਕਿ ਅਗਲੇ ਮਹੀਨੇ ਤੱਕ, 6ਵੇਂ ਤਰੀਕ ਤੱਕ ਇਹਦੀ ਇੰਸ਼ੋਰੈਂਸ ਹੈ, 8ਵੇਂ ਮਹੀਨੇ ਦੀ ਕਾਰ। ਇਹ ਕਾਰ ਆਪਣੇ ਵੀਰਾਂ ਨੂੰ ਦੇ ਦਾਂਗੇ 8,40,000।
8,40,000 ਦੀ।
40,000।
ਠੀਕ ਹੈ ਜੀ।
ਇਹ ਅੱਜ ਤੁਹਾਨੂੰ ਟੋਇਟਾ ਤੇ ਮਹਿੰਦਰਾ ਦੀਆਂ ਕਾਰਾਂ ਆਪਾਂ ਦਿਖਾਈਆਂ ਜੀ। ਔਰ ਕਾਰਾਂ ਦੀ ਗਾਰੰਟੀ, ਚਾਹੇ ਉਹ ਨੋਵਾ ਹੈ ਤੇ ਚਾਹੇ ਉਹ XUV ਆ, ਗਾਰੰਟੀ ਫੁੱਲ ਮਿਲੂਗੀ।
ਫੁੱਲ ਬਟਾ ਫੁੱਲ ਲਿਖ ਕੇ।
ਬਿਲਕੁਲ ਜੀ। ਬੇਝਿਜਕ ਆਓ, ਛੁੱਟੀ ਕੋਈ ਨਹੀਂ ਹੈਗੀ। ਠੀਕ ਹੈ ਜੀ। ਇਹ ਨਹੀਂ ਤੁਸੀਂ ਸੰਡੇ ਆਉਣਾ ਤੇ ਬਾਈ ਚਾਂਸ ਸੋਚਦਾ ਬੰਦਾ ਸੰਡੇ ਯਾਰ ਉੱਥੇ ਬੰਦ ਹੋਊ।
ਬੰਦ ਹੋਊ।
ਅਸੀਂ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਇੱਥੇ ਹੀ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਕਰੀਨ ਤੇ ਨੰਬਰ ਚੱਲਦੇ ਨੇ, ਉਹਨਾਂ ਤੇ ਕਾਲ ਕਰ ਸਕਦੇ ਹੋ ਤੇ ਉਹਨਾਂ ਨੰਬਰਾਂ ਦੇ ਉੱਤੇ ਕੈਟਾਲੌਗ ਵੀ ਆ।
ਕੈਟਲੌਗ ਹੈ, ਤੁਸੀਂ ਸਿਰਫ WhatsApp ਤੇ ਹੈਲੋ ਭੇਜਣੀ, ਤੁਹਾਨੂੰ ਉਸੇ ਟਾਈਮ ਇੱਕ ਭੰਡਾਰੀ ਕਾਰ ਦਾ ਮੈਸੇਜ ਆ ਜੂ। ਮੈਸੇਜ ਨੂੰ ਟੱਚ ਕਰੋ, ਸਟਾਕ ਖੁੱਲ ਜਾਏਗਾ। ਘਰ ਬੈਠੇ ਤੁਸੀਂ ਆਪਣੇ ਬੱਚਿਆਂ ਨਾਲ, ਫੈਮਿਲੀ ਨਾਲ ਫੁੱਲ ਸਟਾਕ ਦੇਖੋ। ਰੇਟ, ਕਿਲੋਮੀਟਰ, ਹਰ ਚੀਜ਼ ਨੋਟ।
ਜਿੰਨੀਆਂ ਵੀ ਗੱਡੀਆਂ ਬਹੁਤ ਖੜੀਆਂ ਭਾਜੀ, 200 ਪਲੱਸ ਕਾਰਾਂ ਖੜੀਆਂ ਨੇਗੀਆਂ, ਸਵਿਫਟਾਂ ਵੀ ਖੜੀਆਂ, ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਹਰ ਇੱਕ ਕਾਰ। ਤੁਸੀਂ ਆਪਣੇ ਬਜਟ ਦੇ ਹਿਸਾਬ ਦੇ ਨਾਲ ਘਰ ਬੈਠੇ ਗੱਡੀ ਨੂੰ ਸਿਲੈਕਟ ਕਰ ਸਕਦੇ ਹੋ।
ਬਿਲਕੁਲ ਜੀ।
ਤੇ ਗੱਡੀ ਨੂੰ ਸਾਈ ਪਾ ਕੇ ਬੁੱਕ ਵੀ ਕਰ ਸਕਦੇ ਹੋ ਤੇ ਜੇ ਆ ਕੇ ਦੇਖਣਾ ਚਾਹੁੰਦੇ ਹੋ, ਆ ਕੇ ਵੀ ਦੇਖ ਸਕਦੇ ਹੋ।
ਬਿਲਕੁਲ ਸਰ, ਜਦੋਂ ਮਰਜ਼ੀ, ਸਵੇਰੇ 7 ਤੋਂ ਸ਼ਾਮੀ 8 ਵਜੇ ਤੱਕ ਇੱਥੇ ਹੀ ਆ, ਸੰਡੇ ਵੀ ਓਪਨ ਹੈ।
ਪਰ ਇਹ ਆ ਗੱਲ, ਇੱਕ ਗੱਲ ਗਾਰੰਟੀ ਵਾਲੀ ਇਹ ਆ ਕਿ ਤੁਹਾਨੂੰ ਗੱਡੀ ਦੇ ਵਿੱਚ ਬੈਠ ਕੇ, ਗੱਡੀ ਚਲਾ ਕੇ, ਟਰਾਈ ਲੈ ਕੇ ਇਹ ਨਹੀਂ ਕਹਿਣਾ ਪਊਗਾ ਭਾਜੀ ਚਲਾਈ ਨਹੀਂ ਵਧੀਆ ਹੈਗੀ ਗੱਡੀ ਦੀ।
ਬਿਲਕੁਲ ਜੀ। ਕਈ ਵਾਰੀ ਅਗਲਾ ਕਹਿੰਦਾ ਯਾਰ ਇਹ ਸਸਪੈਂਸ਼ਨ ਖੜਕਦੀ ਆ ਭਾਜੀ, ਇਹਦਾ ਟਾਇਰ ਮਾੜਾ ਆ, ਇਹ ਬਬਲਿੰਗ ਕਰਦੀ ਆ। ਇਹ ਚੀਜ਼ਾਂ ਬਿਲਕੁਲ ਨਹੀਂ ਸਾਡੇ ਕੰਮ 'ਚ।
ਮਤਲਬ ਅੱਖਾਂ ਬੰਦ ਕਰਕੇ ਤੁਸੀਂ ਬਿਨਾਂ ਟਰਾਈ ਲਏ ਗੱਡੀ ਖਰੀਦ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ ਜੀ।
ਤੇ ਬਾਈ ਹੁਣ ਤੁਸੀਂ ਇੱਕ ਕੰਮ ਕਰਨਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਜਿਹੜੇ ਵੀਡੀਓ ਦੇ ਵਿੱਚ ਆਫਰ ਦੱਸੇ ਨੇ ਨਾ, ਉਹ ਆਫਰ ਉਹਨਾਂ ਵੀਰਾਂ ਵਾਸਤੇ ਨੇ ਜਿਹੜੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਣਗੇ ਤੇ ਆ ਕੇ ਦੱਸਣਗੇ ਕਿ ਅਸੀਂ ਤੁਹਾਡੀ ਵੀਡੀਓ ਦੇਖ ਕੇ ਆਏ ਆ ਤੇ ਸਾਨੂੰ ਉਹ ਆਫਰ ਦਾ ਫਾਇਦਾ ਦਿਓ।
ਬਿਲਕੁਲ।
ਸੋ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ।